ਤੇ ਅੱਜ ਆਪਾਂ ਬਠਿੰਡਾ ਆਏ ਸੀ ਤੇ ਪਿੱਛੇ ਠੰਡੀ ਛਾਂ ਸੜਕ ਜਿਹੜੀ ਪੈਂਦੀ ਆ, ਆਪਾਂ ਉੱਥੇ ਖੜੇ ਆ। ਇੱਕ ਬਲਾ ਪਾਉਂਦੇ ਹੋ, ਜਦੋਂ ਵੀ ਤੁਸੀਂ ਬਠਿੰਡੇ ਆਓਗੇ, ਠੰਡੀ ਛਾਂ ਦੇ ਲੰਘਦੇ ਹੋਏ ਵੀਰ ਕੋਲੇ ਜ਼ਰੂਰ ਰੋਕ ਕੇ ਜਾਇਓ, ਕਿਉਂਕਿ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਪੰਜਾਬੀ ਭਰਾਵਾਂ ਦੀ। ਕੈਮਰਾਮੈਨ ਮਲਕੀਤ ਸਿੰਘ ਜੀ ਧਿਆਨ ਨਾਲ ਦਿਖਾ ਦਿਓ। ਆਹ ਦੇਖੋ, ਇੱਥੇ ਜੂਸ ਨਿਕਲਦਾ, ਕੋਈ ਮੱਖੀ ਨਹੀਂ, ਕੋਈ ਗੰਦਗੀ ਨਹੀਂ, ਬਿਲਕੁਲ ਸਾਫ਼ ਸੁਥਰਾ।
ਤੇ ਆਪਣਾ ਆ ਗਿਆ ਜੀ, ਆ ਗਿਆ ਬਰਫ ਇੱਥੇ।
ਤੇ ਇਹ ਬਰਫ਼ ਵਾਲਾ ਸਿਸਟਮ ਆ ਗਿਆ ਥੱਲੇ। ਵਾਹ ਜੀ ਵਾਹ, ਕੀ ਬਾਤ ਹੈ। ਦਿਖਾਣਾ ਤੈਨੂੰ ਮੈਂ, ਵੈਸੇ ਨਾ ਪੀਤਾ ਪਹਿਲੀ ਵਾਰ, ਪਹਿਲੀ ਵਾਰ ਪੀਤਾ। ਆਹਾ ਹਾ, ਨਜ਼ਾਰੇ ਦਾ ਜੂਸ ਹੈ। ਇੱਥੇ ਜ਼ਰੂਰ ਬਾਈ ਜੀ ਕੋਲੇ ਪਹੁੰਚੋ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਅੱਜ ਆਪਾਂ ਬਠਿੰਡਾ ਆਏ ਸੀ ਤੇ ਪਿੱਛੇ ਠੰਡੀ ਛਾਂ ਸੜਕ ਜਿਹੜੀ ਪੈਂਦੀ ਆ, ਆਪਾਂ ਉੱਥੇ ਖੜੇ ਆ। ਇੱਕ ਬਲੌਗ ਮੈਂ ਪਿੱਛੇ ਪਰਦੇਸੀ ਵੀਰ ਦਾ ਵੀ ਬਣਾਇਆ ਸੀਗਾ, ਉਹ ਆਰਟੀਕਲ ਮੁੱਲ ਦੇ ਜਿਹੜੇ ਫੁੱਲ ਜੇ ਰੱਖੀ ਬੈਠਾ ਹੈ। ਤੇ ਥੋੜਾ ਜਿਹਾ ਅੱਗੇ ਆ ਕੇ ਦੇਖਿਆ ਮੈਂ, ਇੱਕ ਭਰਾ ਹੋਰ ਮੇਰਾ ਪੰਜਾਬੀ ਭਰਾ, ਖਾਸ ਕਰਕੇ ਵੱਡੀ ਗੱਲ ਆ ਪੰਜਾਬੀ ਭਰਾ, ਕਿਸਾਨਾਂ ਦਾ ਬੱਚਾ, ਇੱਕ ਨਾ ਜੂਸ ਦੀ ਰੇਹੜੀ ਲਾਈ ਬੈਠਾ ਹੈ। ਤੁਸੀਂ ਜੂਸ ਗੰਨੇ ਦਾ ਬਹੁਤ ਪੀਤਾ ਹੋਊ, ਪਰ ਇਹਦੇ ਕੋਲ ਇੱਕ ਥੋੜਾ ਜਿਹਾ ਸਪੈਸ਼ਲ ਚੀਜ਼ ਹੈ, ਆਟੋਮੈਟਿਕ ਗੰਨੇ ਵਾਲੀ ਜੂਸ। ਤੇ ਤੁਸੀਂ ਲੰਘਦੇ ਹੋਏ ਤਾਂ ਵੀਰ ਕੋਲੇ ਜ਼ਰੂਰ ਖੜ ਕੇ ਜਾਇਓ। ਤੇ ਮੈਂ ਬਾਈ ਤੋਂ ਪੁੱਛਦਾ ਵੀ ਇਹਦੇ ਵਿੱਚ ਸਿਰਫ ਪਿਓਰ ਗੰਨਾ ਹੀ ਮਿਲੂਗਾ ਜਾਂ ਕੋਈ ਮਿਲਾਵਟ ਹੁੰਦੀ ਹੈ ਜਾਂ ਕੋਈ ਬਰਫ਼ ਪੈਂਦੀ ਹੈ ਜਾਂ ਕੋਈ ਹੋਰ ਕੋਈ ਜਿਵੇਂ ਨਿੰਬੂ ਵਗੈਰਾ ਤੁਸੀਂ ਪਾਉਂਦੇ ਹੋ। ਜਦੋਂ ਵੀ ਤੁਸੀਂ ਬਠਿੰਡੇ ਆਓਗੇ, ਠੰਡੀ ਛਾਂ ਦੇ ਲੰਘਦੇ ਹੋਏ ਵੀਰ ਕੋਲੇ ਜ਼ਰੂਰ ਰੋਕ ਕੇ ਜਾਇਓ, ਕਿਉਂਕਿ ਸਾਨੂੰ ਸਪੋਰਟ ਕਰਨੀ ਚਾਹੀਦੀ ਹੈ ਪੰਜਾਬੀ ਭਰਾਵਾਂ ਦੀ। ਤੇ ਅੱਜ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਹੜਾ ਪਿੰਡ ਆ ਵੀਰ ਜੀ ਆਪਣਾ?
ਬਈ ਆਪਣਾ ਲਾਲ ਸਿੰਘ ਬਸਤੀ ਤੋਂ ਹੈ ਜੀ।
ਇੱਥੇ ਬਠਿੰਡੇ ਤੋਂ ਪੈਂਦੇ ਹੋ।
ਹਾਂਜੀ ਹਾਂਜੀ ਬਈ।
ਤੇ ਇਹ ਵੀਰੇ ਤੁਹਾਡਾ ਕੰਮ ਬਹੁਤ ਸੋਹਣਾ ਯਾਰ, ਤੇ ਮਸ਼ੀਨ ਬਾਰੇ ਜਾਣਕਾਰੀ ਦਿਓ ਦਰਸ਼ਕਾਂ ਨੂੰ।
ਬਈ ਕੰਮ ਬਹੁਤ ਵਧੀਆ ਜੀ ਆਪਣੇ ਕੋਲ। ਪਹਿਲੀ ਗੱਲ ਤਾਂ ਇਹ ਹੈ ਜੀ ਵੀ ਆਪਣੇ ਕੋਲ ਮਿਲਾਵਟ ਕੁਛ ਦੀ ਵੀ ਨਹੀਂ ਜੀ।
ਅੱਛਾ, ਬਿਲਕੁਲ ਪਿਓਰਟੀ organic ਮਿਲੂਗੀ, ਨੈਚੁਰਲ ਚੀਜ਼ ਮਿਲੂਗੀ।
purity ਜੀ, ਹਾਂਜੀ, ਨੈਚੁਰਲ ਗੰਨੇ।
ਹਾਂ, ਮਤਲਬ ਕੱਲੇ ਗੰਨੇ ਦਾ ਜੂਸ ਹੀ ਨੈਚੁਰਲ ਮਿਲੂਗਾ, ਨਹੀਂ ਤਾਂ ਆਮ ਆਪਾਂ ਵੇਖਦੇ ਹਾਂ ਪਾਣੀ ਜ਼ਿਆਦਾ ਪਾ ਦਿੰਦੇ ਆ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ ਬਈ। ਹਾਂਜੀ ਹਾਂਜੀ ਬਈ। ਅਤੇ
ਤੇ ਹੋਰ ਵੀਰੇ ਇਹ ਕਿੰਨੀ ਕੁ ਮਹਿੰਗੀ ਸਿਸਟਮ ਹੈ ਇਹ?
ਵੀਰੇ ਆਪਾਂ ਨੇ ਇਹ ਵੀ ਢਾਈ ਲੱਖ ਰੁਪਏ ਦੀ ਪੈ ਗਈ ਜੀ।
ਠੀਕ ਹੈ, ਆਈਡੀਆ ਮਤਲਬ ਦੋ ਤੋਂ ਢਾਈ ਲੱਖ ਚ ਪੈ ਜਾਂਦੀ ਹੈ।
ਅਤੇ ਹਾਂਜੀ, ਅਤੇ ਮਤਲਬ ਕਿ ਬੈਟਰੀ ਆਪਾਂ ਅਲੱਗ ਤੋਂ ਲੈਤੇ ਆ ਜੀ।
ਠੀਕ ਹੈ, ਇਹ ਨਾਲ ਮਤਲਬ ਬਿਜਲੀ ਵਗੈਰਾ ਤੇ ਚੱਲਦੀ ਹੈ, ਮਤਲਬ ਇਹ ਇਨਵੇਟਰ ਸਿਸਟਮ ਹੈ, ਇਨਵੇਟਰ ਤੇ ਚੱਲ ਪੈਂਦੀ ਹੈ।
ਵੀ ਬਿਜਲੀ, ਹਾਂਜੀ, ਇਨਵੈਟਰ ਦੇ। ਹਾਂਜੀ ਹਾਂਜੀ। ਹਾਂਜੀ ਬਈ।
ਦੋਸਤੋ, ਬਿਜਲੀ ਤੇ ਜ਼ਰੂਰੀ ਨਹੀਂ ਹੈ, ਬਿਜਲੀ ਤੁਹਾਨੂੰ ਕੋਈ ਸਪਲਾਈ ਹੋਊਗੀ ਤੁਸੀਂ ਫੇਰ ਹੀ ਰੇਹੜੀ ਲਾ ਸਕਦੇ ਹੋ। ਆ ਬੈਟਰੀਆਂ ਦਿਖਾ ਦਿਓ ਵੀਰੇ ਇੱਧਰ ਮਾੜਾ ਜਿਹਾ। ਆ ਵੀਰ ਨੇ ਬੈਟਰੀਆਂ ਰੱਖੀਆਂ, ਇਨਵੇਟਰ ਸਿਸਟਮ ਤੇ ਵੀ ਚੱਲ ਪੈਂਦੀ ਹੈ ਇਹ। ਤੇ ਮੈਂ ਜਿਵੇਂ ਕਿ ਦੱਸਿਆ ਸੀ ਲੋਕੇਸ਼ਨ, ਮਲਕੀਤ ਸਿੰਘ ਜੀ ਇੱਧਰ ਕਰੋ ਮੇਰੇ ਵੱਲ। ਲੋਕੇਸ਼ਨ ਦੱਸਿਆ ਸੀ ਠੰਡੀ ਛਾਂ ਸੜਕ ਵੱਜਦੀ ਹੈ ਜੀ, ਆਪਾਂ ਰੇਲਵੇ ਸਟੇਸ਼ਨ ਦੀ ਬੈਕ ਸਾਈਡ ਤੇ ਵੀਰ ਖੜਦਾ। ਇਹ ਪੰਜਾਬੀ ਭਰਾ ਹੈ, ਆਪਣਾ ਕੰਮ ਤੋਰਿਆ, ਵਧੀਆ ਗੱਲ ਹੈ। ਬੇਰੁਜ਼ਗਾਰੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਆ, ਲੰਬੀ ਚੌੜੀ ਹੈ, ਤੇ ਵਿਹਲੇ ਬੈਠਣ ਨਾਲ ਕੁਛ ਨਹੀਂ ਬਣਦਾ, ਕੰਮ ਬਹੁਤ ਆ ਜੇ ਤੁਸੀਂ ਕਰੋਗੇ। ਆਹ ਤੁਹਾਡੇ ਜਾਗਦੀ ਜਿਉਂਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਵੀ ਖੜਾ ਗਾ, ਹੱਥੀਂ ਕਿਰਤ ਕਰੀ ਜਾਂਦਾ, ਤੇ ਇਹੋ ਜਿਹੇ ਕਿਰਤ ਵਾਲੇ ਵੀਰ ਨੂੰ ਸਪੋਰਟ ਆਪਾਂ ਹੀ ਕਰਨੀ ਹੁੰਦੀ ਹੈ ਤੇ ਆਪਾਂ ਨੂੰ ਕਰਨੀ ਵੀ ਚਾਹੀਦੀ ਹੈ। ਜਦੋਂ ਲੰਘਦੇ ਹਾਂ ਤੇ ਬਾਈ ਜੀ ਕੋਲੇ ਆਪਾਂ ਵੀ ਜੂਸ ਪੀਵਾਂਗੇ, ਟੇਸਟ ਦੱਸਾਂਗੇ, ਬੜਾ ਘੈਂਟ ਟੇਸਟ ਮੇਰੇ ਖਿਆਲ ਨਾਲ ਮੈਂ ਪਹਿਲਾਂ ਵੀ ਇੱਕ ਦੋ ਵਾਰੀ ਪੀਤਾ ਹੁੰਦਾ ਇਹਦਾ।
ਅਤੇ
organic ਰੀਜਨਲ, ਬਿਲਕੁਲ ਔਰਗੈਨਿਕ ਦੇਸੀ ਤਰੀਕੇ ਨਾਲ ਬਣੀ ਹੋਈ ਚੀਜ਼ ਤੁਹਾਨੂੰ ਪਿਆਊਗਾ ਬਾਈ, ਕੋਈ ਇਹਦੇ ਵਿੱਚ ਮਿਲਾਵਟ ਨਹੀਂ, ਕੋਈ ਵੀ ਮਿਲਾਵਟ ਨਹੀਂ।
ਅਤੇ
ਆ ਕੇ ਤੁਸੀਂ ਇੱਥੇ ਗਰਾਊਂਡ ਲੈਵਲ ਤੇ ਦੇਖ ਲਿਓ, ਆਪਾਂ ਝੂਠ ਨਹੀਂ ਬੋਲਦੇ, ਕੋਈ ਵਿਊ ਲੈਣ ਦੇ ਮਾਰੇ ਝੂਠ ਬੋਲਦੇ ਆ। ਇੱਥੇ ਆ ਕੇ ਤੁਸੀਂ ਦੇਖੋਗੇ ਤੁਹਾਨੂੰ ਮਿਲ ਜਾਣਾ ਬਿਲਕੁਲ organic juice ਤੁਹਾਨੂੰ ਗੰਨੇ ਦਾ ਇੱਥੇ ਮਿਲੂਗਾ। ਤੇ ਜ਼ਰੂਰ ਲੰਘਦੇ ਟੱਪਦੇ ਬਠਿੰਡੇ ਜੇ ਤੁਸੀਂ ਆਓ ਵੀਰ ਕੋਲੇ, ਇੱਥੇ ਠੰਡੀ ਛਾਂ ਸੜਕ ਤੇ ਇੱਥੇ ਡੇਲੀ ਹੀ ਹੁੰਦਾ, ਇੱਥੇ ਹੀ ਹੁੰਦਾ ਬਾਈ। ਤੇ ਕਿੰਨੇ ਕੁ ਰੁਪਈਆਂ ਦਾ ਗਲਾਸ ਵੀਰੇ ਇਹ?
ਵੀਹ ਰੁਪਏ ਗਲਾਸ ਆ ਬਾਈ ਜੀ।
ਵੀਹ ਰੁਪਏ ਤੋਂ ਸਟਾਰਟਿੰਗ ਆ, ਥੋੜ੍ਹਾ ਜਿਹਾ ਵੱਡਾ ਵੀ ਹੈਗਾ,
ਹਾਂਜੀ। ਨਹੀਂ ਜੀ, ਬਸ ਵੀਹ ਰੁਪਏ ਰੱਖਿਆ ਜੀ ਆਪਾਂ।
ਜਾਇਜ਼ ਰੇਟ ਆ। ਤੇ ਆਹ ਗਲਾਸ ਆਪਾਂ ਨੂੰ ਤੁਸੀਂ ਬਾਜ਼ਾਰ 'ਚ ਮਿਲੋਗੇ ਮੇਰੇ ਖਿਆਲ ਨਾਲ ਤੀਹ ਚਾਲੀ ਰੁਪਏ ਦਾ ਲਾਉਂਦੇ ਆ। ਵੀਹ ਰੁਪਿਆਂ ਦਾ organic glass ਤੁਹਾਨੂੰ ਜੇ ਜੂਸ ਦਾ ਮਿਲ ਜਾਂਦਾ ਤੇ ਕੀ ਮਾੜਾ ਹੈ। ਜਰੂਰ ਬਾਈ ਨੂੰ ਸਪੋਰਟ ਕਰਿਓ। ਵਿੱਚ ਇਹ ਜਿਹੜੀ ਮਸ਼ੀਨ ਹੈ ਕੰਮ ਕਿਵੇਂ ਕਰਦੀ ਹੈ, ਮੈਂ organic ਦੀ ਗੱਲ ਕਿ ਤੁਹਾਨੂੰ ਕਹਿ ਰਿਹਾ ਵਾਰ ਵਾਰ, organic ਆ ਤੁਹਾਡੇ ਸਾਹਮਣੇ ਆ। ਆ ਦੇਖੋ ਬਾਈ ਜੀ, ਦਿਖਾਇਓ ਮਾੜਾ ਜਿਹਾ ਕੈਮਰੇ ਨਾਲ। ਇਸ ਜਗ੍ਹਾ ਤੋਂ ਕੰਨ ਗੰਨਾ ਬਾਈ ਜੀ ਨੇ ਪਾ ਦਿੱਤਾ ਹੈ। ਇਹਦੇ ਵਿੱਚ ਕੋਈ ਮਿਲਾਵਟ ਕੋਈ ਨਹੀਂ ਚੀਜ਼ ਪਾਈ ਫਾਲਤੂ ਨਾਲ, ਜਿਵੇਂ ਅੱਜ ਕੱਲ੍ਹ ਪਾ ਦਿੰਦੇ ਆ ਹਨਾ, ਤੇ ਉਹਦਾ ਟੇਸਟ ਹੀ ਆਈ ਜਾਂਦਾ ਆਪਾਂ ਨੂੰ, ਗੰਨੇ ਦਾ ਟੇਸਟ ਆਉਂਦੇ ਨਹੀਂ। ਇੱਧਰ ਦੇਖੋ ਨੀਚੇ ਆ, ਦਿਖਾਇਓ ਕੈਮਰਾਮੈਨ ਬਲਕੀਤ ਸਿੰਘ ਜੀ, ਧਿਆਨ ਨਾਲ ਦਿਖਾ ਦਿਓ। ਆ ਦੇਖੋ, ਇੱਥੇ ਜੂਸ ਨਿਕਲਦਾ, ਕੋਈ ਮੱਖੀ ਨਹੀਂ, ਕੋਈ ਗੰਦਗੀ ਨਹੀਂ, ਬਿਲਕੁਲ ਸਾਫ਼ ਸੁਥਰਾ।
ਇੱਥੇ ਆਪਣਾ ਆ ਗਿਆ ਜੀ, ਆ ਗਿਆ ਬਰਫ਼ ਇੱਥੇ।
ਤੇ ਇਹ ਬਰਫ਼ ਵਾਲਾ ਸਿਸਟਮ ਆ ਗਿਆ ਥੱਲੇ। ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਘੈਂਟ ਚੀਜ਼ ਬਣਾਈ ਜਿਹੜੇ ਬੰਦੇ ਨੇ ਬਣਾਈ ਹੈ ਯਾਰ, ਸਲਾਮ ਆ ਉਹ ਬੰਦੇ ਨੂੰ। ਬੜਾ ਸੌਖਾ ਤਰੀਕਾ ਕਰਤਾ ਹਨਾ ਬਾਈ। ਪਹਿਲਾਂ ਵਾਲੀਆਂ ਜਿਹੜੀਆਂ ਜਿੰਨੇ ਵੀ ਪਹਿਲਾਂ ਵਾਲੇ ਅ, ਆਪਣੇ ਫੀਟਰ ਵਾਲੀਆਂ ਹੁੰਦੀਆਂ ਸੀਗੀਆਂ, ਚੰਗੀ ਚੀਜ਼ਾਂ ਪੁਰਾਣੀਆਂ, ਪਰ ਉਹਨਾਂ 'ਚ ਹਾਥੀ ਬਾਈਆਂ ਦੇ ਆਉਂਦੇ ਰਹਿੰਦੇ ਸੀ ਮਿਲਾਵਟ, ਸਾਨੂੰ ਅੱਧੀਆਂ ਦਾ ਮੱਖੀਆਂ ਹੀ ਆਪਾਂ ਪੀ ਜਾਂਦੇ ਆ। ਤੇ ਬਾਈ ਜੀ, ਇਹ ਬਾਈ ਜੀ ਕੋਲੇ ਜ਼ਰੂਰ ਪਹੁੰਚਿਓ ਜੂਸ ਪੀਣ ਵਾਸਤੇ। ਜਿਵੇਂ ਤੁਹਾਨੂੰ ਦਿਖਾਤਾ, ਜੂਸ ਪਾਇਆ ਸੀਗਾ, ਬਰਫ਼ ਮਿਲਾਵਟ ਹੋ ਕੇ ਆਪਣੇ ਆਪ। ਦੇਖੋ ਜੂਸ ਦਾ ਗਲਾਸ ਤੁਹਾਨੂੰ ਮੈਂ ਪੀ ਕੇ ਵੀ ਦਿਖਾਉਣਾ, ਬੜਾ ਟੇਸਟ ਦਿਖਾਣਾ ਤੈਨੂੰ ਮੈਂ। ਵੈਸੇ ਨਾ ਪੀਤਾ ਪਹਿਲੀ ਵਾਰ, ਪਹਿਲੀ ਵਾਰ ਪੀਤਾ। ਆਹਾ ਹਾ, ਨਜ਼ਾਰੇ ਦਾ ਜੂਸ ਹੈ। ਤਾਂ ਇੱਥੇ ਜ਼ਰੂਰ ਬਾਈ ਜੀ ਕੋਲੇ ਪਹੁੰਚੋ।